ਲੋਕਾਂ ਦੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣੇ ਹੁੰਦੇ ਆ। ਔਰ ਉਸੇ ਲੜੀ ਦੇ ਵਿੱਚੋਂ ਸਾਡੇ ਇਸ ਕਸੋਖਾਨਾ ਪਿੰਡ ਦੇ ਲੋਕਾਂ ਦੀ ਆਵਾਜ਼ ਨੂੰ ਵੀ ਤੁਸੀਂ ਪੂਰੀ ਤਾਕਤ ਦੇ ਨਾਲ ਚੱਕਿਆ ਹੈ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਇਸ਼ੂ ਹੈ, ਸਾਡਾ ਮੇਨ ਮੁੱਦਾ ਹੈ। ਅੱਜ ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਹੋਈਆਂ ਨੇ। ਇਸ ਚੱਲਦੇ ਕਸੋਖਾਨਾ ਦੇ ਮੋਰਚੇ ਦੇ ਸਬੰਧ ਵਿੱਚ। ਦੇਖੋ ਇਹ ਗੱਲ ਕੋਈ ਲੁਕੀ ਸ਼ਿਪੀ ਨਹੀਂ ਹੈ। ਕਿ ਇੱਕ ਸ਼ਹਿਰ ਦਾ ਪਾਣੀ ਕੱਢਣਾ ਹੈ ਗੰਦਾ ਪਾਣੀ ਤੇ ਇਹ ਕੋਈ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਕਿਤੇ ਵੀ ਇਹ ਲਾਉ ਨਹੀਂ ਕੀਤਾ ਜਾਂਦਾ ਕਿ ਕਿਤੋਂ ਦਾ ਗੰਦਾ ਪਾਣੀ ਕਿਸੇ ਪਿੰਡ ਦੇ ਵਿੱਚਕਾਰ ਦੇ ਕੱਢਿਆ ਜਾਏ ਔਰ ਇੱਥੇ ਹੋ ਰਿਹਾ ਹੈ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕਰਨਾ ਤੇ ਹੋਰ ਕੋਈ ਅਲਟਰਨੇਟ ਨਹੀਂ ਫਿਰ ਤਾਂ ਕੱਢਿਆ ਜਾ ਸਕਦਾ ਹੈ لیکن ਜੇ ਤੂੰ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕਟਨ ਦੀ ਕੋਈ ਟੁਕਣੀ ਮੰਦੀ ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ ਉਹਦੇ ਤੋਂ ਵੀ ਮੈਂ ਜੇ ਕਹਾ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮ.ਐਲ.ਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ ਉਹਨੂੰ ਅੱਗੋਂ ਰੋਕਿਆ ਗਿਆ ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲੀ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤ ਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਭਈ ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਤੋਂ ਸਰਕਾਰ ਚੱਲਿਆ ਕਰੇਗੀ ਇਹ ਇਹ ਆਪਾਂ ਸਾਰਿਆਂ ਨੇ ਸੁਣਿਆ ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸਾਥ ਹੈ ਜਿਹੜੀ ਉਹ ਦੁਹਾਈ ਪਿੱਟ ਰਹੀ ਆ ਕੁਰਲਾ ਰਹੀ ਆ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ ਉਹਨਾਂ ਘਰਾਂ ਨੂੰ ਤਾਂ ਰਾਤ ਨੂੰ ਚੈਣ ਹੋਣੀ ਆ ਨਾ ਦਿਨੇ ਚੈਣ ਹੋਣੀ ਆ ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ ਔਰ ਉਹ ਨਰਕ ਬਣਾਇਆ ਜਾ ਰਿਹਾ ਹੈ ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹਣਾ ਦੇਖੋ ਪਿੰਡ ਨੇ ਇਹ ਲੜਾਈ ਲੜਦਿਆਂ 25 26 ਬੰਦੇ ਜੇਲ੍ਹ ਚਲੇ ਗਏ ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ ਜਥੇਬੰਦੀ ਦੇ ਆ ਜਿਹੜੇ ਵਰਕਰ ਨੇ ਸਾਡੇ ਆਗੂ ਸਹਿਬਾਨ ਉਹ ਜੇਲ੍ਹ ਚ ਚਲੇ ਗਏ ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਉਹ ਹੜਤਾਲ ਤੇ ਸੀ ਉੱਥੇ ਜੇਲ੍ਹ ਚ ਔਰ ਉਹਨਾਂ ਨੌਆਂ ਦੇ ਵਿੱਚੋਂ ਤਿੰਨ ਦੀ ਕੱਲ ਸਿਹਤ ਵਿਗੜੀ ਆ ਹਾਲਾਤ ਵਿਗੜਿਆ ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ ਚੈੱਕਅਪ ਕਰਵਾਇਆ ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ ਉਹ ਜਾਰੀ ਹੈ ਕਦੇ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ ਕੋਈ ਮੈਡੀਕਲ ਸਹੂਲਤ ਨਹੀਂ ਲੈਣੀ ਕੋਈ ਦਵਾਈ ਨਹੀਂ ਲੈਣੀ ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ ਮੇਰੇ ਤੋਂ ਮੇਰੇ ਨਾਲ ਮੇਰੇ ਬਰਾਬਰ ਦੇ ਨੇ ਉਹ ਉੱਥੇ ਗਏ ਨੇ ਜਿਸ ਤਰੀਕੇ ਦੇ ਨਾਲ ਜਿਹੇ ਦਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ ਇਹ ਅਤੀ ਨਿੰਦਨਯੋਗ ਹੈ ਏ ਤੁਸੀਂ ਸਾਰੀ ਪੱਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਆ ਕਿ ਮੈਂ ਆਪਦੀ ਜਾਨ ਦੇ ਦੂੰਗੀ ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਹੈ ਇਹਦਾ ਅਸੀਂ ਵਿਰੋਧ ਕਰ ਰਹੇ ਹਾਂ ਉਹਦੀ ਵੀ ਕੋਈ ਪਰਵਾਹ ਨਹੀਂ ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ ਹੈ ਉਹਦੀ ਈਗੋ ਨੂੰ ਮਜ਼ਬੂਤ ਕਰਦਾ ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ ਹੈ ਅੱਜ ਮੈਨੂੰ ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਸਰ ਜੇਲ੍ਹ ਦੇ ਵਿੱਚੋਂ ਪੰਜ ਆਦਮੀਆਂ ਨੇ ਹੋਰ ਨਵੇਂ ਪੰਜ ਆਦਮੀਆਂ ਨੇ ਭੁਖੜਤਾਲ ਹੋਰ ਸ਼ੁਰੂ ਕੀਤੀ ਹੈ ਦੇਖੋ ਸਾਡੀ ਇਹ ਆ ਲੜਾਈ ਤੇ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜੇ ਹੀ ਤੱਕੇਸ਼ਾਈ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਿਅਕਤੀ ਦੇ ਨਾਲ ਹੋਏਗੀ ਹੁਣ ਇੱਥੇ ਵੱਡਾ ਸਵਾਲ ਇਹ ਹੀ ਫੇਰ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ ਕੀ ਉਹ ਸਰਕਾਰ ਦਾ ਅੱਜ ਸਪਸ਼ਟ ਨਜ਼ਰ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮਐਲਏ ਸ਼ਰੀਆਮ ਗੁੰਡਾ ਕਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾੜ ਕੇ ਕੰਮ ਕਰ ਰਿਹਾ ਸੋ ਇਹਦੇ ਰੋਸ ਦੇ ਵਿੱਚੋਂ SKM ਨਾਨ ਪੋਲੀਟੀਕਲ ਦੀ ਰਾਤ ਮੀਟਿੰਗ ਹੋਈ ਹੈ। ਔਰ SKM ਨਾਨ ਪੋਲੀਟੀਕਲ ਨੇ ਕੱਲ ਇੱਕ ਪ੍ਰੋਗਰਾਮ ਦਿੱਤਾ ਰਾਤ। ਜੀ ਜਿਹੜਾ ਇਹਦੇ ਵਿੱਚ ਜ਼ਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਪ੍ਰੋਗਰਾਮ ਵਿੱਚ ਇਹ ਕਿਹਾ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ 3 ਤਰੀਕ ਨੂੰ। ਇਸੇ ਰੋਸ਼ ਦੇ ਵਿੱਚ ਉਹ ਕਿ ਲੋਕਾਂ ਦੇ ਨਾਲ ਬੇਇਨਸਾਫੀ ਜੇ ਲੋਕਾਂ ਨੇ ਤੁਹਾਨੂੰ 92 ਐਮਐਲਏ ਜਿਤਾਏ ਹੈ ਨਾ ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ ਲੋਕਾਂ ਨੂੰ ਧੱਕੇਸ਼ਾਹੀ ਦੀ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ ਲੋਕਾਂ ਨੂੰ ਨਜਾਤ ਦਿਓਗੇ ਇਹਨਾਂ ਤੋਂ ਲੇਕਿਨ ਤੁਸੀਂ ਤਾਂ ਉਸ ਤੋਂ ਬਾਅਦ ਦੇਣ ਲੱਪੇ ਇਹਦੇ ਲਈ ਕੱਲ ਨੂੰ 3 ਤਰੀਕ ਨੂੰ 11 ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੋਕਣ ਦਾ ਪ੍ਰੋਗਰਾਮ ਹੋ ਰਿਹਾ ਸੀ ਫੋਕਾਣ ਅਗਲੀ ਹਾਂਜੀ ਮੈਂ ਦੱਸ ਦੇਣਾ ਸਾਰਾ ਕੱਲ ਕੁਐਸਚਨ ਬਾਅਦ ਕਰਦੇ ਆਂ ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਦੇਖੋ ਅੱਜ ਪਤਾ ਲੱਗਿਆ ਤੇ ਸਰਪੰਚ ਸਾਹਿਬ ਨੂੰ ਡੀਸੀ ਸਾਹਿਬ ਨੇ ਬੁਲਾਇਆ ਇਹ ਕਹਿ ਰਹੇ ਨੇ ਕਿ ਦੇਖੋ ਹੁਣ ਪਾਈਪਲਾਈਨ ਤਾਂ ਨਿਕਲੀ ਗਈ ਤੁਸੀਂ ਆਪਦਾ ਪ੍ਰੋਟੈਸਟ ਕਰਨਾ ਬੰਦ ਕਰ ਦਿਓ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਤੁਹਾਨੂੰ ਅਸੀਂ ਕੁੱਟ ਲਿਆ ਤੁਹਾਨੂੰ ਅਸੀਂ ਕੁੱਟ ਕੇ ਅੰਦਰ ਤਾੜ ਕੇ ਜੇਲ੍ਹਾਂ ਸੈਟ ਕੇ ਤੁਹਾਡੀਆਂ ਧੀਆਂ ਤੁਹਾਡੀਆਂ ਮਾਤਾਵਾਂ ਭੈਣਾਂ ਦੀ ਬੇਇੱਜ਼ਤੀ ਕਰਕੇ ਉਹਨਾਂ ਦੀਆਂ ਚੁੰਨੀਆਂ ਖਿੱਚ ਕੇ ਅਸੀਂ ਤੁਹਾਡਾ ਗੰਦਾ ਪਾਣੀ ਤਾਂ ਕੱਢ ਕੇ ਲੈ ਗਏ ਆ ਹੁਣ ਤੁਸੀਂ ਰੋ ਰੋ ਨਾ ਹੁਣ ਤੁਸੀਂ ਰੋਣਾ ਨਾ ਪਾ ਹੁਣ ਤੁਸੀਂ ਪਟਾਸ਼ਟ ਬੰਦ ਕਰ ਦਿਓ ਇਹ ਕਿਹਾ ਗਿਆ ਇਹ ਅਤੀ ਘਿਣਾਣੀ ਤੇ ਸ਼ਰਮਨਾਕ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਸਾਡੇ ਆਦਮੀ ਜੇਲ੍ਹ 'ਚ ਬੈਠੇ ਨੇ ਇਸ ਪਿੰਡ ਦੇ 20 ਦੇ ਕਰੀਬ ਬੰਦੇ ਜੇਲ੍ਹ 'ਚ ਬੈਠੇ ਨੇ ਸਾਡੇ ਆਗੂ ਜੇਲ੍ਹ 'ਚ ਬੈਠੇ ਨੇ ਇੰਨੇ ਆਗੂਆਂ ਨੂੰ ਜੇਲ੍ਹ 'ਚ ਸਿੱਟ ਕੇ ਉਹਨਾਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ ਪੰਜ ਹੋਰ ਬੈਠ ਗਏ ਉਹਨਾਂ ਦੀ ਰਹਿ ਜਾਣੇ ਬਿਨਾ ਸਰਪੰਚ ਜਾਂ ਕੌਣ ਆ ਕੌਣ ਕੌਣ ਫੈਸਲਾ ਕਰ ਲੇਗਾ ਮੈਂ ਕਹਾਂ ਕਿ ਮੈਂ ਫੈਸਲਾ ਕਰ ਲਾਂਗਾ ਜੀ ਇਕੱਲਾ ਇੱਥੇ ਬੈਠ ਕੇ ਸਾਡੇ ਸਾਰੇ ਬੰਦੇ ਰਿਹਾ ਕਰਨ ਬੰਦੇ ਸਾਡੇ ਵਿੱਚ ਆਉਣ ਅਸੀਂ ਉਹਨਾਂ ਨਾਲ ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਪ੍ਰੋਟੈਸਟ ਨੂੰ ਕਿਸ ਰੂਪ ਦੇ ਵਿੱਚ ਲੈ ਕੇ ਜਾਣਾ ਕਿਵੇਂ ਕਰਨਾ ਹੈ ਲੋਕਾਂ ਦੀ ਲੜਾਈ ਪਾਈਪਾ ਪੈਨ ਨਾਲੋਂ ਵੱਡੀ ਲੜਾਈ ਤੇ ਇਹ ਨਾ ਗੰਦਾ ਪਾਣੀ ਆਏਗਾ ਹਜੇ ਤਾਂ ਲੜਾਈ ਚੱਲੀ ਜਾ ਰਹੀ ਹੈ ਜਿੱਦੇ ਗੰਦਾ ਪਾਣੀ ਛੱਡਣਾ ਉਹਨਾਂ ਪਾਈਪਾਂ ਦੇ ਵਿੱਚ ਉੱਤੇ ਫਿਰ ਲੋਕਾਂ ਨੇ ਛਿਤਰੇ ਛਿਤਰਿਓਣੇ ਸੋ ਲੜਾਈ ਸਾਡੀ ਗੰਦੇ ਪਾਣੀ ਦੀ ਹੈ ਉਹਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਜਾਰੀ ਇੱਕ ਤਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਲੀਅਰ ਕਰ ਰਿਹਾ ਸੀ ਦੂਸਰੀ ਗੱਲ ਤੁਸੀਂ ਸਾਰੇ ਪੱਤਰਕਾਰਾਂ ਨੇ ਦੇਖੀ ਹੋਏਗੀ ਉਹਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਦੇ ਮੈਂ ਲਾਈਵ ਖੁੱਲੀ ਡਿਬੇਟ ਕਰਨ ਲਈ ਖੁੱਲੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਹਾਂ ਕਿਸਾਨ ਜਥੇਬੰਦੀਆਂ ਨੂੰ ਪਹਿਲਾਂ ਤਾਂ ਪਰਸੋਂ ਮੇਰੇ ਵੱਲੋਂ ਬਿਆਨ ਆ ਗਿਆ ਸੀ ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੀ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਪ੍ਰਧਾਨ ਮੁੱਖ ਮੰਤਰੀ ਜੀ ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ ਅਸੀਂ ਕਬੂਲਿਆ ਅਸੀਂ ਉਹਨੂੰ ਕਹਿੰਦੇ ਆ ਕਿ ਬਹੁਤ ਚੰਗੀ ਗੱਲ ਹੈ ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕੁ ਸਰਕਾਰ 'ਚ ਦਮ ਹੈ ਸਚਾਈ ਕਿੰਨੀ ਕਹੇ ਬਹੁਤ ਕੁਝ ਦੱਸਣ ਆਲਾ ਹੈ ਪਬਲਿਕ ਦੇ ਸਾਹਮਣੇ ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ ਤੇਜੀ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾਂ ਨਹੀਂ ਤਾਂ ਹਰਿਆਣੇ ਨੂੰ ਦਿੱਲੀ ਨੂੰ ਪਾਣੀ ਜਾ ਰਿਹਾ ਹੈ ਪਾਣੀ ਜਾਣਾ ਹੈ ਅਸੀਂ ਫਿਰ ਉਸ ਲਾਈਵ ਡਿਬੇਟ 'ਚ ਪੁੱਛਾਂਗੇ ਭਗਵੰਤ ਮਾਨ ਜੀ 4000 ਕਿਊਸਕ ਪਾਣੀ ਦੇਣ ਲੱਗੇ ਨੇ ਪੰਜਾਬ ਦੀ ਰਹਿ ਜਾਣੀ ਪੁੱਛਿਆ ਲੋਕਾਂ ਤੋਂ ਚੁੱਪ ਚ ਪੀਤੇ ਸੈਨ ਕਰ ਕਰਕੇ ਦੇਈ ਜਾ ਰਹੇ ਹਾਂ ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਨਾ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ ਔਰ ਅਮਲ ਚ ਕੀ ਕਰ ਰਹੇ ਹੋ ਬਿਆਨਨਾ ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਤੇ ਅਮਲ ਚ ਤੁਸੀਂ ਕੀ ਕੀਤਾ ਹੈ ਤੁਸੀਂ ਇਹ ਕਿਹਾ ਮਤਾ ਪਾਸ ਕੀਤਾ ਹੈ ਕਿ 1981 ਦਾ ਜਿਹੜਾ ਰਜੀਵ ਲੰਗੋਵਾਲ ਸਮਝੌਤਾ ਹੈ ਉਸੇ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਹਾਂ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ ਮੈਂ ਕਹਿਣਾ ਚਾਹਣਾ ਭਗਵੰਤੋਆਂ ਨੂੰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਜੀ ਅਕਲ ਤੋਂ ਕੰਮ ਲਓ ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਜੀਵ ਲੋਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ ਪੰਜਾਬ ਦੇ ਪਾਣੀਆਂ ਦਾ ਰਾਖਕ ਹੋਣ ਵਾਲਾ ਮੁੱਖ ਮੰਤਰੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹਣਾ ਤੇ ਮੁੱਖ ਮੰਤਰੀ ਨੂੰ ਵੀ ਉਹ ਭਾਈ ਪਾਣੀਆਂ ਦਾ ਜੇ ਸਮਝੌਤਾ ਕਰਨਾ ਜੇ ਪਾਣੀਆਂ ਦਾ ਕੋਈ ਫੈਸਲਾ ਕਰਨਾ ਤੇ ਰਾਈਟ ਕਿਹਦੇ ਕੋਲੇ ਆ ਪੰਜਾਬ ਵਿਧਾਨ ਸਭਾ ਕੋਲੇ ਇੱਕ ਇਹ ਅਧਿਕਾਰ ਹੈ ਨਾ ਕੋਈ ਮੁੱਖ ਮੰਤਰੀ ਨਾ ਕੋਈ ਮੰਤਰੀ ਨਾ ਕੋਈ ਸੰਤਰੀ ਨਾ ਕਿਸੇ ਪਾਰਟੀ ਦਾ ਪ੍ਰਧਾਨ ਕੋਈ ਸਾਡੇ ਪਾਣੀਆਂ ਦਾ ਫੈਸਲਾ ਨਹੀਂ ਕਰ ਸਕਦਾ ਤੇ ਇਹ ਫੈਸਲਾ ਕਿਹਨੇ ਕੀਤਾ ਸੀ ਸੰਤ ਹਰਜਨ ਸਿੰਘ ਲੋਂਗਵਾਲ ਨੇ ਉਹ ਇੱਕ ਪਾਲਟੀ ਪ੍ਰਧਾਨ ਸੀ ਸਾਡੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਹੋਇਆ ਤੇ ਜੇ ਵਿਧਾਨ ਸਭਾ ਚ ਮਤਾ ਨਹੀਂ ਪਾਸ ਹੋਇਆ ਤਾਂ ਉਹ ਜਿਹੜਾ ਸਮਝੌਤਾ ਸੀ ਉਹ ਇਲਲੀਗਲ ਸੀ ਗੈਰ ਕਾਨੂੰਨੀ ਸੀ ਅੱਜ ਤੱਕ ਅਸੀਂ ਇਸ ਗੱਲ ਦੇ ਉੱਤੇ ਲੜਨ ਜੋਗਰੇ ਸੀਗੇ ਕਿ ਇਹ ਗੈਰ ਕਾਨੂੰਨੀ ਸਮਝੌਤਾ ਹੈ ਤੇ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਹੋਂਦੀ ਗੱਲ ਕਰਦਾ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ ਕਿ ਅਸੀਂ ਇਹ ਪਾਣੀ ਦੀ ਮੁੱਢ ਦੁਬਾਰਾ ਵੰਡ ਕਰਨੀ ਹੈ ਤੂੰ ਤਾਂ ਉਹਨੂੰ ਲੀਗਲਾਈਜ਼ ਕਰਤਾ ਜਿਹੜਾ ਸਾਡਾ ਪਾਣੀ ਬਾਹਰ ਜਾ ਰਿਹਾ ਹੈ ਸੋ ਇੱਕ ਗੱਲ ਇਹ ਨਹੀਂ ਹੈ ਬਹੁਤ ਗੱਲਾਂ ਨਹੀਂ ਬਹੁਤ سارے ਇਸ਼ੂ ਨੇ ਮੈਂ ਕਹਿੰਦਾ ਸ਼ੁਕਰ ਹੈ ਮੇਰੇ ਪ੍ਰਮਾਤਮਾ ਦਾ ਕਿ ਅੱਜ ਉਹਨਾਂ ਨੇ ਕਿਹਾ ਹੈ ਕਿਸੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਖੁੱਲੀ ਡਿਬੇਟ ਕਰਨ ਲਈ ਤਿਆਰ ਹਾਂ ਔਰ ਲਾਈਵ ਡਿਬੇਟ ਕਰਨ ਲਈ ਤਿਆਰ ਹਾਂ ਅਸੀਂ ਜਰੂਰ ਭਗਵੰਤ ਮਾਨ ਦੀ ਇਸ ਚੁਣੌਤੀ ਨੂੰ ਕਬੂਲਦੇ ਹਾਂ ਜਗ੍ਹਾ ਦੱਸੇ ਡੇਟ ਦੇਵੇ ਇੱਕ ਇੱਕ ਚੈਨਲ ਨੂੰ ਆਵਾਜ਼ ਮਾਰੇ ਉਹਦੇ ਫਿਰ ਇਹ ਨਾ ਕਰਨ ਕਿ ਪੱਤਰਕਾਰ ਨਹੀਂ ਆਉਂਦੇ ਨੇ ਪੱਤਰਕਾਰ ਨਹੀਂ ਆਉਂਦੇ ਨੇ ਇੱਕ ਇੱਕ ਚੈਨਲ ਨੈਸ਼ਨਲ ਚੈਨਲ ਸਾਡੇ ਸੋਸ਼ਲ ਮੀਡੀਆ ਦੇ ਛੋਟੇ ਚੈਨਲ ਸਾਰੇ ਉੱਥੇ ਆਉਣ ਸਾਰਿਆਂ ਦੇ ਸਾਹਮਣੇ ਵੀ ਖੁੱਲ ਕੇ ਡਿਬੇਟ ਕਰਾਂਗੇ ਦੱਸਾਂਗੇ ਤੂੰ ਤੇਰਾ ਤੂੰ ਕਿੰਨੇ ਪਾਣੀ ਚ ਖੜਾ ਹੈ ਤੇ ਅਸੀਂ ਕਿੱਥੇ ਖੜੇ ਆ ਇਹ ਵੀ ਪੁੱਛਾਂਗੇ ਭਗਵੰਤ ਮਾਨ ਨੂੰ ਅਸੀਂ ਡਿਬੇਟ ਦੇ ਵਿੱਚ ਸ਼੍ਰੀਮਾਨ ਜੀ ਤੂੰ ਆਪਣੇ ਆਪ ਨੂੰ ਪੰਜਾਬ ਦੇ ਬਾਣੀਆਂ ਦਾ ਰਾਖਾ ਤੇ ਪੰਜਾਬ ਦਾ ਰਾਖਾ ਕਹਿ ਰਿਹਾ ਹੈ ਤੇ ਤੇਰਾ ਸੁਪਰੀਮੋ ਕੀ ਕਹਿ ਰਿਹਾ ਹੈ ਜਲੰਧਰ ਦੇ ਅੰਦਰ ਚੋਣ ਮਹਿੰਮ ਦੇ ਦੌਰਾਨ ਇਹ ਕਹਿ ਕੇ ਗਿਆ ਕਿ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੀ ਲੋੜ ਆ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੇਵਾਂਗੇ ਸਵਾਲ ਹੋਰ ਵੀ ਬੜੇ ਨੇ ਬਹੁਤ سارے ਸਵਾਲ ਅਸੀਂ ਉਸ ਦਿਨ ਲਾਈਵ ਡਿਵੈਂਟ ਦੇ ਵਿੱਚ ਅਸੀਂ ਚਰਚਾ ਦੇ ਵਿੱਚ ਰੱਖਾਂਗੇ ਔਰ ਅਸੀਂ ਮੈਂ ਤੁਹਾਡੇ ਚੈਨਲ ਤੇ ਫਿਰ ਕਹਿਣਾ ਭਗਵੰਤ ਮਾਨ ਨੂੰ ਤੇ ਤੁਹਾਡਾ ਚੈਲੰਜ ਅਸੀਂ ਕਬੂਲਦੇ ਆ ਸਮੁੱਚਾ ਐਸਕੇਐਮ ਨਾਨ ਪੋਲਿਟਿਕਲ ਅਸੀਂ ਬੈਠਾਂਗੇ ਜਿਹੜੇ ਹੋਰ ਜਥੇਬੰਦੀਆਂ ਵੀ ਬੈਠਣਗੀਆਂ ਦੇਖਾਂਗੇ ਤੇਰੀ ਗੱਲ ਦੇ ਵਿੱਚ ਕਿੰਨੀ ਸਚਾਈ ਹੈ ਪਬਲਿਕ ਨੂੰ ਪਤਾ ਲੱਗੇਗਾ ਤੂੰ ਕਿੰਨੇ ਕਦਮ ਦੇ ਵਿੱਚ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਐਨੀ ਕੁਐਸਚਨ ਤੁਹਾਡਾ ਕੋਈ ਹੋਵੇ ਤਾਂ ਮੈਂ ਉਹਦਾ ਅੱਛਾ ਪ੍ਰਧਾਨ ਜੀ ਜਿਸ ਤਰ੍ਹਾਂ ਕੱਲ ਤੁਸੀਂ ਇੱਥੇ ਆਣਾ ਸੀ ਤੇ ਤੁਹਾਨੂੰ ਹਾਊਸ ਰੈਸਟ ਘੱਟੇ ਪਰੇ ਸੀ ਤੇ ਅੱਜ ਵੀ ਪੁਲਿਸ ਨੇ ਕਿੱਦਾਂ ਦੇਖਿਓ ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਅਸੀਂ ਕ੍ਰਿਮੀਨਲ ਨਹੀਂ ਆ ਅਸੀਂ ਪੱਤਰਕਾਰਾਂ ਦੇ ਨਾਲ ਆਪਦੀ ਗੱਲਬਾਤ ਕਰਨ ਲਈ ਆ ਰਹੇ ਹਾਂ ਪ੍ਰੈਸ ਦੇ ਮਾਧਿਅਮ ਤੋਂ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਦੱਸਣੀ ਦੱਸਣ ਲਈ ਆ ਰਹੇ ਸੀ ਕਿ ਭਾਈ ਆ ਧੱਕੇਸ਼ਾਹੀ ਹੋ ਰਹੀ ਆ ਪਿੰਡ ਨਾਲ ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ ਉਹ ਸੱਥਾਂ ਵਾਲਿਆਂ ਨੂੰ ਕੁੱਟਿਆ ਜਾ ਰਿਹਾ ਤੁਹਾਡੇ ਮਾਧਿਅਮ ਤੇ ਸਾਡੀ ਗੱਲ ਜਾਣੀ ਹੈ ਉਹ ਅਸੀਂ ਕਰਨ ਆ ਰਹੇ ਸੀ ਔਰ ਇਹਨਾਂ ਨੇ ਮੈਨੂੰ ਤੜਕੇ ਹੀ ਆ ਕੇ ਕਰੇ ਹਾਊਸ ਰੈਸਟ ਕੀਤਾ ਅੱਜ ਦੀ ਜਿਹੜੀ ਗੱਲ ਹੈ ਕੱਲ ਗੱਲ ਤੁਹਾਡੀ ਮੈਂ ਮੈਂ ਧੰਨਵਾਦੀ ਆ ਤੁਹਾਡਾ ਪੱਤਰਕਾਰਾਂ ਦਾ ਜੇ ਜਦੋਂ ਪਤਾ ਲੱਗਿਆ ਕਿ ਹਾਊਸ ਰੈਸਟ ਕਰ ਲਿਆ ਗਿਆ ਤਾਂ ਗੱਲ ਮੇਰਾ ਕਹਲਾ ਇੱਥੇ ਤਾਂ ਮੈਂ ਆ ਕੇ ਹੋ ਸਕਦਾ ਉੰਨੀ ਗੱਲ ਨਾ ਉੱਭਰ ਕੇ ਜਾਂਦੀ ਜਿਹੜੀ ਤੁਸੀਂ ਚੱਕ ਜਿਓ ਵਾਰ ਦਿੱਤੀ ਲੋਕਾਂ ਦਾ ਕੱਲ ਪਛਾਤੀ ਅੱਜ ਮੈਨੂੰ ਲੱਗਦਾ ਉਹਨਾਂ ਨੂੰ ਇਹ ਲੱਗਿਆ ਵੀ ਇਹ ਪੰਗਾ ਲੈਣਾ ਮਤਲਬ ਸਸਤਾ ਨਹੀਂ ਪੈਂਦਾ ਕਿ ਮਹਿੰਗਾ ਪੈਂਦਾ ਹੈ ਆਈਸੀ ਪੁਲਿਸਰ ਪੁਲਿਸਰ ਤੇ ਅੱਜ ਵੀ ਮਤਲਬ ਗੇੜਾ ਮਾਰ ਕੇ ਗਈ ਹੈ ਮੇਰੇ ਕੋਲੇ ਤੜਕੇ ਡੀਐਸਪੀ ਆ ਗਿਆ ਸੀ ਮੈਨੂੰ ਕਹਿ ਰਹੇ ਸੀਗੇ ਜੀ ਤੁਸੀਂ ਅੱਜ ਮੈਂ ਕਿਹਾ ਵੀ ਬਠਿੰਡੇ ਫੇਰ ਜਾ ਰਹੇ ਆਂ ਕਹਿੰਦੇ ਜੀ ਤੁਸੀਂ ਫਿਰ ਮਤਲਬ ਬਠਿੰਡੇ ਜਾਣਾ ਤਾਂ ਤੁਹਾਡਾ ਇੱਥੇ ਯਾਨੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਮਤਲਬ ਇਹ ਸੀਗਾ ਵੀ ਬਠਿੰਡੇ ਵਾਲਾ ਪ੍ਰੋਗਰਾਮ ਕੈਨਸਲ ਕਰੋ ਤੇ ਤੁਹਾਡੇ ਇੱਥੇ ਐਮਐਲਏ ਆ ਰਿਹਾ ਹੈ ਐਮਐਲਏ ਨੂੰ ਸਵਾਲ ਜਵਾਬ ਕਰ ਲਓ ਮੈਂ ਕਿਹਾ ਵੀ ਐਮਐਲਏ ਨੂੰ ਜਿਹੜੇ ਅਸੀਂ ਸਵਾਲ ਕਰਨੇ ਉਹ ਸਾਡੇ ਬੁੰਡ ਮੁੰਡੇ ਹੈਗੇ ਨੇ ਨਹੀਂ ਐਮਐਲਏ ਉੱਥੇ ਮਿਲਦੇ ਕਿੱਥੇ ਸਾਡਾ ਸਾਡਾ ਐਮਐਲਏ ਜਾ ਰਿਹਾ ਉੱਥੇ ਯਾਨੀ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਯਾਨੀ ਮੂਰਖ ਬਣਾਉਣ ਵਾਲੀ ਗੱਲ ਸੀਗੀ ਕਿ ਤੁਸੀਂ ਉਹਦੇ ਕਮਾਂਡਾ ਨੰਬਰ ਤਾਂ ਦੀ ਐਮ ਐਲ اے ਸਾਹਿਬ ਆ ਰਹੇ ਨੇ ਇੱਥੇ ਮੈਂ ਕਹਾਂ ਵੀ ਉਹ ਮੇਰਾ ਨਿਸ਼ਾਨਾ ਜਿਹੜਾ ਉਹ ਵੱਖਰਾ ਨਿਸ਼ਾਨਾ ਹੈ ਇੱਥੋਂ ਮੈਂ ਅੱਜ ਇਹਦੇ ਤੋਂ ਜਿੱਥੇ ਮੈਂ ਪੂਰੀ ਦੁਨੀਆ ਦੇ ਵਿੱਚ ਸਾਡਾ ਲੜਾਈ ਤੁਸੀਂ ਕੱਲ ਬਚਾਈ ਆ ਮੈਂ ਬੇਨਤੀ ਕਰਾਂ ਕੱਲ ਬਹੁਤ ਮਤਲਬ ਤੁਹਾਡੀ ਕਿਰਪਾ ਹੋਈ ਹੈ ਤੁਹਾਡੀ ਮਿਹਰਬਾਨੀ ਮੈਂ ਸਾਰਿਆਂ ਦੀ ਦੁਬਾਰਾ ਕਰਦਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦੇ ਤੱਕ ਇਸ ੱੱਕੇ ਸ਼ਾਹੀ ਦੇ ਸੁਨੇਹੇ ਨੂੰ ਤੁਸੀਂ ਬਚਾਇਆ ਔਰ ਮੈਂ ਇੱਕ ਹੋਰ ਗੱਲ ਤੁਹਾਡੇ ਚੈਨਲਾਂ ਦੇ ਉੱਤੇ ਦੱਸ ਦਿਆਂ ਕਿ ਦੇਖੋ ਹਰਿਆਣਾ ਗਵਰਨਮੈਂਟ ਨੇ ਸਾਡੇ ਜਿਹੜੇ ਹਰਿਆਣੇ ਦੇ ਕਿਸਾਨ ਨੇ ਨੌਜਵਾਨ ਨੇ ਸਾਡੀਆਂ ਬੀਬੀਆਂ ਨੇ ਉਹਨਾਂ ਦੇ ਉੱਤੇ ਅੰਦੋਲਨ ਦੇ ਦੌਰਾਨ ਕੇਸ ਰਜਿਸਟਰ ਕੀਤੇ ਅੱਜ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਮੈਂ ਤੁਹਾਡੇ ਚੈਨਲ ਦੇ ਚੈਨਲਾਂ ਦੇ ਮਾਧਿਅਮ ਤੋਂ ਇਹ ਕਹਿਣਾ ਚਾਹਾਂਗਾ ਹਰਿਆਣਾ ਗਵਰਨਮੈਂਟ ਨੂੰ ਤੇ ਐਸਕੇਐਮ ਨਾਨ ਪੋਲੀਟੀਕਲ ਦਾ ਇਹ ਪ੍ਰੋਗਰਾਮ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਸੁਨੇਹਾ ਦਿੰਦਾ ਹੈ ਕਿ ਹਰਿਆਣਾ ਗਵਰਨਮੈਂਟ ਕਿਸੇ ਵੀ ਤਰ੍ਹਾਂ ਦੀ ਅਜਿਹੀ ਤੱਕੇਸ਼ਾਈ ਨਾ ਕਰੇ ਨਹੀਂ ਤਾਂ ਸਾਨੂੰ ਮਜਬੂਰ ਨਾ ਦੁਬਾਰਾ ਕਿਸੇ ਤਰ੍ਹਾਂ ਦਾ ਵੀ ਹੋਰ ਇਸ ਤੋਂ ਵੀ ਤਕੜਾ ਵੱਡਾ ਅੰਦੋਲਨ ਲੜਨੇ ਮਜਬੂਰ ਹੋਣਾ ਪਏਗਾ ਦੇਖੋ ਸਵਾਲ ਇਹ ਹੈ ਤੁਸੀਂ ਬੜੇ ਸਿਆਣੇ ਪੱਤਰਕਾਰ ਸਾਰੇ ਇਕੱਠੇ ਹੋਏ ਹੋ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੀ ਅਸੀਂ ਐਮਐਸਪੀ ਦੀ ਮੰਗ ਮੰਗ ਰਹੇ ਸੀ ਉਹਨਾਂ ਦੀ ਨਿਗਾਹ 'ਚ ਜ਼ਰੂਰ ਹੋ ਸਕਦਾ ਕਿਉਂਕਿ ਸਰਕਾਰਾਂ ਹੋਰ ਐਂਗਲ ਤੋਂ ਸੋਚਦੀਆਂ ਨੇ ਲੇਕਿਨ ਸਾਡਾ ਮੰਨਣਾ ਤੇ ਜਿਹੜੀ ਡਿਬੇਟ ਹੋਣੀ ਹੈ ਅਸੀਂ ਡਿਬੇਟ 'ਚ ਸਿੱਧ ਕਰਕੇ ਵਿਖਾਵਾਂਗੇ ਇਹ ਮੁੱਦਾ ਛੋਟਾ ਹੈ ਜਾਂ ਵੱਡਾ ਹੈ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗ ਰਹੇ ਸੀ ਤੇ ਮੰਗ ਰਹੇ ਸੀ ਕੇਂਦਰ ਤੋਂ ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ ਪੰਜਾਬ ਸਰਕਾਰ ਨੇ ਉਸ ਅੱਗ ਨੂੰ ਹੱਥ 'ਚ ਪਾਇਆ ਔਰ ਸਾਡਾ ਧਰਨਾ ਠਾਉਣ ਦੀ ਕੋਸ਼ਿਸ਼ ਕੀਤੀ ਹੁਣ ਉਹ ਮੰਗ ਕੀ ਸੀ ਸਾਡੇ ਸਾਡੇ ਮਾਹਰ ਕਹਿ ਰਹੇ ਨੇ ਐਗਰੀਕਲਚਰ ਯੂਨੀਵਰਸਿਟੀ ਦੇ ਸਾਬਕਾ ਵਾਈਸ ਚਾਂਸਲਰ ਸਰਦਾਰਾ ਸਿੰਘ ਜੋਹਰ ਉਹਨਾਂ ਨੇ ਇਹ ਕਿਹਾ ਕਿ ਪਾਣੀ ਗਿਆ ਕੇਵਲ 15-16 ਸਾਲ ਤੱਕ ਹੀ ਪਾਣੀ ਪੀਣਯੋਗ ਰਸ ਸਾਡੇ ਕੋਲੇ ਹੈ ਸਿਰ 15-16 ਸਾਲ ਦਾ ਹੁਣ ਜੇ 15 ਸਾਲ ਦਾ ਪਾਣੀ ਹੈ ਸਾਡੇ ਕੋਲੇ ਬਾਕੀ ਤੇ 1 ਕਿਲੋ ਚੌਲ ਪੈਦਾ ਕਰਨ ਤੇ ਜਦੋਂ 3000 ਲੀਟਰ ਜਾਂ 3500 ਲੀਟਰ ਪਾਣੀ ਲੱਗ ਰਿਹਾ ਹੋਵੇ ਤਾਂ ਇਹਦਾ ਮਤਲਬ ਪਾਣੀ ਧ ਗਿਆ ਕਿੰਨਾ ਚਿਰ ਅਸੀਂ ਚੌਲ ਪੈਦਾ ਕਰਕੇ ਦੇਈ ਚੱਲਾਂਗੇ ਲੋਕਾਂ ਨੂੰ ਇਹ ਪਾਣੀ ਬਚਾਉਣਾ ਹੈ ਜੀ ਤਾਂ ਸਾਨੂੰ ਡਾਈਵਰਸਿਫਿਕੇਸ਼ਨ ਵੱਲ ਜਾਣਾ ਪਏਗਾ ਦੇ ਡਾਇਵਰਸੀਫਿਕੇਸ਼ਨ ਵਾਲਾ ਤਾਂ ਦੀ ਕਿਸਾਨ ਜਾਏਗਾ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇਗਾ ਤਾਂ ਤਾਂ ਅੰਦਾਜ਼ਾ ਲਾ ਕੇ ਦੱਸੋ ਪਾਣੀ ਮੇਰੇ ਬੱਚੇ ਨੇ ਨਹੀਂ ਕੱ ਲੈਣੇ ਪਏ ਪਾਣੀ ਹਰ ਮੁਲਾਜ਼ਮ ਦੇ ਬੱਚੇ ਨੇ ਪੀਣਾ ਹੈ ਹਰ ਪੱਤਰਕਾਰਤਾ ਦੀ ਲਾਈਨ ਦੇ ਕਿਸੇ ਨੌਜਵਾਨ ਦੇ ਬੱਚੇ ਨੇ ਵੀ ਪੀਣਾ ਹੈ ਹਰ ਅਫਸਰ ਦੇ ਬੱਚੇ ਨੇ ਪੀਣਾ ਹੈ ਹਰ ਪੋਲੀਟਿਸ਼ੀਅਨ ਦੇ ਬੱਚੇ ਨੇ ਪੀਣਾ ਹੈ ਹਰ ਮਜ਼ਦੂਰ ਦੇ ਬੱਚੇ ਨੇ ਪੀਣਾ ਹਰ ਵਰਗ ਦੇ ਬੰਦੇ ਨੇ ਪਾਣੀ ਪੀਣਾ ਹੈ ਅਸੀਂ ਉਹ ਪਾਣੀ ਬਚਾਉਣ ਵਾਸਤੇ ਲਾਈ ਲੜ ਰਹੇ ਹਾਂ ਕਿ ਸਾਡਾ ਪਾਣੀ ਬਚਾ ਰਹੇ ਤਾਂ ਇਹ ਦੱਸੇ ਮੈਨੂੰ ਜਿਹੜੇ ਕਹਿ ਰਹੇ ਨੇ ਕਿ ਮੁੱਦਾ ਬੜਾ ਛੋਟਾ ਹੈ ਇਹ ਤਾਂ ਪੂਰੇ ਪੰਜਾਬ ਦੇ ਲੋਕਾਂ ਦੇ ਜੀਵਨ ਬਚਾਉਣ ਦੀ ਲੜਾਈ ਲੜ ਰਹੇ ਆ ਇਹਨੂੰ ਕਿਵੇਂ ਛੋਟਾ ਮੁੱਦਾ ਕਹਿ ਸਕਦੇ ਨੇ ਜਬਰਦਸਤ ਜੀ ਸਰਕਾਰ ਐਮਐਸਟੀ ਟਰਨ ਦੇ ਬੰਦ ਕਰਕੇ ਤੇ ਹੋਰ ਫਸੂਲ ਹੋ ਜੂਗੀ ਤਾਂ ਤਾਂ ਮਜ਼ਦੂਰ ਹੈ ਉਹ ਨਹੀਂ ਇਹ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਗੱਲ ਹੈ ਦੇਖੋ ਝੋਨੇ ਦੇ ਬੰਦ ਕਰਨਾ ਇਹ ਕੋਈ ਹੱਲ ਨਹੀਂ ਹੈ ਮੈਂ ਮੈਂ ਬੇਇੱਜ਼ਤੀ ਕਰਦਾ ਝੋਨੇ ਦੇ ਬੰਦ ਕਰਨਾ ਇਹ ਹੱਲ ਨਹੀਂ ਹੈ ਇਹ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਜ਼ਬਰਦਸਤੀ ਦੂਸਰੇ ਪਾਸੇ ਵੱਲ ਨੂੰ ਮੋੜਨਾ ਹੋਏਗਾ ਇਹ ਸਾਨੂੰ ਐਮਐਸਪੀ ਗਰੰਟੀ ਨੂੰ 23 ਫਸਲਾਂ ਦੇ ਉੱਤੇ ਐਮਐਸਪੀ ਐਨਾਨਸ ਹੁੰਦੀ ਹੈ ਸਭ ਤੋਂ ਪਹਿਲਾਂ ਤੇ ਇਹ ਸਮਝਣ ਦੀ ਲੋੜ ਹੈ ਐਮਐਸਪੀ ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ ਇਹ ਤਦ ਇਹਦੇ ਤਦ ਦਿੱਤਾ ਗਿਆ ਸੀ ਕਿ ਅਗਰ ਕਿਸਾਨ ਨੂੰ ਉਹਦੀ ਫਸਲ ਦਾ ਰੇਟ ਮਾਰਕੀਟ ਦੇ ਵਿੱਚ ਨਹੀਂ ਮਿਲੇਗਾ ਤੇ ਘੱਟ ਤੋਂ ਘੱਟ ਇਸ ਕੀਮਤ ਦੇ ਉੱਤੇ ਅਸੀਂ ਖਰੀਦ ਲਾਂਗੇ ਇਸ ਲਈ ਘੱਟ ਤੋਂ ਘੱਟ ਹੈ ਤੇ ਜਿਹੜਾ ਘੱਟ ਤੋਂ ਘੱਟ ਐਨਾਨਸਮੈਂਟ ਹੁੰਦਾ ਹੈ ਉਹ ਵੀ ਕਿਸਾਨ ਨੂੰ ਨਾ ਮਿਲੇ ਤਾਂ ਕਿਸਾਨ ਮਰੇਗਾ ਨਹੀਂ ਤਾਂ ਹੋਰ ਕੀ ਕਰੇਗਾ ਅਗਲੀ ਗੱਲ ਤੁਹਾਡਾ 1 ਮਿੰਟ ਜੀ ਤੁਹਾਡਾ ਸਵਾਲ ਅਜੇ ਵਿੱਚ ਰਹਿ ਗਿਆ ਅਗਰ ਦੂਸਰੀ ਕ੍ਰੌਪਸ ਦੇਤੇ ਸਾਰੀਆਂ ਕ੍ਰੌਪਸ ਦੇ ਉੱਤੇ ਐਮ ਐਸ ਪੀ ਗਰੰਟੀ ਬਣ ਜੇ ਸਾਨੂੰ ਉਹਨਾਂ ਦਾ ਰੇਟ ਸਰਕਾਰ ਝੋਨੇ ਨਾਲੋਂ ਵੱਧ ਦੇਣਾ ਸ਼ੁਰੂ ਕਰ ਦੇਵੇ ਲੋਕ ਆਪਣੇ ਆਪ ਝੋਨਾ ਛੱਡ ਕੇ ਇੱਧਰ ਨੂੰ ਆ ਜਾਣਗੇ ਉਹ ਜ਼ਬਰਦਸਤੀ ਮੋੜਨ ਦੀ ਕੋਸ਼ਿਸ਼ ਨਾ ਕਰੇ ਸਰਕਾਰ ਮਾਰਣੀ ਲੋਕਾਂ ਦੇ ਪੈਗੀ ਦਾਲਾਂ ਦੇ ਉੱਤੇ ਐਮ ਐਸ ਪੀ ਵਧਾਓ ਆਹ ਗ੍ਰੇਡ ਹੋ ਜਾਈ ਰੋ ਮੈਂ ਮੈਂ ਦੱਸਦਾ ਮੈਂ ਦੱਸਦਾ ਇਹ ਇਹ ਵੀ ਮੈਂ ਦੱਸ ਦਿੰਦਾ ਬਹੁਤ ਸੋਹਣੇ ਸਵਾਲ ਆ ਜੰਗੇ ਚੰਗੇ ਮੈਨੂੰ ਬੜੀ ਖੁਸ਼ੀ ਆ ਕਿ ਇਸ ਇਸ ਟਾਪਿਕ ਦੇ ਉੱਤੇ ਸਵਾਲ ਹੋਣ ਲੱਗੇ ਆ ਅੱਜ ਜਿਹੜੀ ਦਾਲ ਹੈ ਸਾਡੀ ਮੂੰਗੀ ਇਹਦੇ ਵਿਕਦੀ ਹੈ 8000 ਨੂੰ ਖਪਤਕਾਰ ਨੂੰ ਮੂੰਗੀ ਦੀ ਦਾਲ ਮਿਲਦੀ ਹੈ 150 ਰੁਪਏ ਕਿਲੋ ਕਮਾਈ ਕੌਣ ਕਰ ਰਿਹਾ ਹੈ ਮੀਡੀਏਟਰ ਕਰ ਰਿਹਾ ਨਾ ਅਸੀਂ ਉੱਥੇ ਵੀ ਕਿਹਾ ਕਿ ਯਾਰ ਤੁਸੀਂ ਇਹਨਾਂ ਨੂੰ ਜੀ ਐਮ ਐਸ ਪੀ ਨਿਰਧਾਰਤ ਹੋ ਜੇ ਤੈ ਹੋ ਜੇ ਪਤਾ ਲੱਗ ਜੇ ਹਰ ਇੱਕ ਕੰਜ਼ਿਊਮਰ ਨੂੰ ਪਤਾ ਲੱਗ ਜੇ ਕਿ ਜਿਹੜੀ ਮੂੰਗੀ ਹੈ ਉਹ 8000 ਨੂੰ ਕਿਲੋ ਕੁਨਟਲ ਹੈ ਜਾਂ ਯਾਨੀ 80 ਰੁਪਏ ਕਿਲੋ ਹੈ ਪਤਾ ਲੱਗ ਜੇ ਹਰੇਕ ਬੰਦੇ ਨੂੰ ਤੇ ਜਦੋਂ ਹਰ ਇੱਕ ਨੂੰ ਪਤਾ ਲੱਗ ਜੇਗਾ ਤਾਂ ਫਿਰ ਉਹ ਸੋਚੇਗਾ ਨਾ ਵੀ ਤੂੰ ਭਾਈ 250 ਕਿਉਂ ਲਾ ਰਹੇ ਹੈ ਕੰਟਰੋਲ ਹੋਏਗਾ ਅਗਲੀ ਗੱਲ ਅਸੀਂ ਇਹ ਵੀ ਕਹ ਸੀ ਸਰਕਾਰ ਨੂੰ ਕਿ ਤੁਸੀਂ ਮੁਨਾਫਾ ਜਿਹੜਾ ਦੇਣਾ ਹੈ ਮੀਡੀਏਟਰ ਨੂੰ ਉਹ ਇੱਕ ਸੀਮਾ ਤੈਅ ਕਰੋ 10% ਕਰ ਦਿਓ 12% ਕਰ ਦਿਓ 15% ਕਰ ਦਿਓ ਜਿਹੜਾ ਆਦਮੀ ਉਸ ਤੈਅ ਕੀਤੇ ਮੁਨਾਫੇ ਤੋਂ ਵੱਧ ਮੁਨਾਫਾ ਚਾਰਜ ਕਰੇਗਾ ਕੰਜ਼ਿਊਮਰ ਤੋਂ ਉਹਦੇ ਖਿਲਾਫ ਮੁਕੱਦਮਾ ਦਰਜ ਹੋਵੇ ਤਾਂ ਕਿ ਕੰਜ਼ਿਊਮਰ ਨੂੰ ਵੀ ਸਸਤਾ ਮਿਲੇ ਤੇ ਸਾਡਾ ਵੀ ਪੂਰਾ ਰੇਟ ਮਿਲ ਜੇ ਹੁਣ ਇੱਕ ਸਵਾਲ ਹੋਰ ਹੈ ਤੁਹਾਡਾ ਜਵਾਬ ਇਹਦੇ ਚ ਅੱਜ ਭਾਰਤ ਪੌਣੇ 2 ਲੱਖ ਕਰੋੜ ਰੁਪਏ ਦਾ ਪਾਮਾਇਲ ਤੇਦਾਲਾ ਲਗਭਗ 40000 ਕਰੋੜ ਦੀਆਂ ਦਾਲਾਂ ਬਾਹਰੋਂ ਮੰਗਾ ਰਿਆ ਹੈ। ਅਗਰ ਬਾਹਰ ਲਿਆਂ ਦਾਲਾਂ ਸਾਡੇ ਕਿਸਾਨ ਮਤਲਬ ਪਬਲਿਕ ਨੂੰ ਖੁਆਈਆਂ ਜਾ ਰਹੀਆਂ ਨੇ ਤੇ ਕੀ ਉਹ ਦਾਲਾਂ ਪੰਜਾਬ ਦੇ ਅੰਦਰ ਕੀ ਭਾਰਤ ਦੇ ਅੰਦਰ ਨਹੀਂ ਹੋ ਸਕਦੀਆਂ? ਹੋ ਸਕਦੀਆਂ ਨੇ। ਜੇ ਉਹ ਦਾਲਾਂ ਇੱਥੇ ਪੈਦਾ ਹੋਣ ਉਹਨਾਂ ਦੇ ਖਰਚੇ ਘਟਣ ਤਾਂ ਸੁਭਾਵਿਕ ਉਹਨਾਂ ਦੇ ਰੇਟ ਘੱਟ ਵੀ ਘਟਦੇ ਰੇਟ ਦੇ ਵੀ ਸਾਡੇ ਲੋਕਾਂ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਜਿਹੜਾ ਸਾਡੇ ਆਮ ਖਪਤਕਾਰ ਤੇ ਬੋਝ ਹੈ ਉਹ ਮੀਡੀਏਟਰ ਦਾ ਹੈ ਉਹ ਵਪਾਰੀ ਦਾ ਹੈ ਕਿਸਾਨ ਦਾ ਨਹੀਂ ਸਰਕਾਰ ਦਾ ਉਸਨੇ ਬਹੁਤ ਇੰਨੀ ਮੀਡੀਏਟਰ ਹਮੋਂ ਕਰ ਰਹੇ ਸੀ ਕਿ ਕਿਸਾਨ ਨੂੰ ਕੋਈ ਕਰਾਂਗੇ ਮੈਂ ਇਹੀ ਤਾਂ ਅਸੀਂ ਕਹਿ ਰਹੇ ਆ ਸਰਕਾਰ ਕਰੇ ਨਾ ਸਰਕਾਰ ਕਰ ਨਹੀਂ ਰਹੀ ਰੋਲਾ ਦੇ ਇਸ ਗੱਲ ਦਾ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਕਿਉਂ ਮੰਗ ਰਹੇ ਆ ਸਰਕਾਰ ਸਾਨੂੰ ਇਸੇ ਗੱਲ ਤੋਂ ਭੱਜ ਰਹੀ ਹੈ ਕਿ ਜੀ ਇੰਨੇ ਰੁਪਏ ਖਰਚ ਹੋਣਗੇ ਜੇ ਅਸੀਂ ਸਾਰੀ ਖੇਤ ਖਰੀਦਾਂਗੇ ਤਾਂ ਮੈਂ ਕਹਿੰਦਾ ਵੀ ਜੇ ਸਰਕਾਰ ਖਰੀਦਣਾ ਚਾਹੁੰਦੀ ਤਾਂ ਖਰੀਦੇ ਅਸੀਂ ਇਹ ਨਹੀਂ ਕਹਿ ਰਹੇ ਵੀ ਨਾ ਖਰੀਦੇ ਹਾਂ ਅਸੀਂ ਇਹ ਜ਼ਰੂਰ ਕਹਿ ਰਹੇ ਆ ਕਿ ਜਿਹੜਾ ਵਪਾਰੀ ਮੰਡੀ ਤੋਂ ਬਾਹਰ ਖਰੀਦਦਾ ਹੈ ਉਹ ਵਪਾਰੀ ਮੰਡੀ ਤੋਂ ਬਾਹਰ ਨਾ ਖਰੀਦੇ ਮੰਡੀ ਦੇ ਅੰਦਰ ਆ ਕੇ ਵਪਾਰੀ ਵੀ ਖਰੀਦ ਸਕਦਾ నో ਪ੍ਰੋਬਲਮ ਸਾਨੂੰ ਕੋਈ ਦਿੱਕਤ ਨਹੀਂ ਹੈ ਬੱਲੇਬਾਦ ਸਾਹਿਬ ਜਿਸ ਤਰ੍ਹਾਂ ਇਹ ਝੋਨਾ ਲੱਗਦਾ ਰਿਹਾ ਪੰਜਾਬ ਤੇ ਪੰਜਾਬ ਦਾ ਪਾਣੀ ਪਹਿਲਾਂ ਹੀ ਬਹੁਤ ਥੰਡੇ ਜਾ ਚੁੱਕਾ ਹੈ ਤਾਂ ਿਆਉਣ ਵਾਲੇ ਟਾਈਮ ਦਾ ਫਿਰ ਵੀ ਨੂੰ ਹੀ ਨਹੀਂ ਬਚਣਾ ਪਾਣੀ ਹਾਂ ਮੈਂ ਅਸੀਂ ਆਲਰੇਡੀ ਮੈਂ ਤੁਹਾਡਾ ਜਿਹੜਾ ਸਵਾਲ ਹੋਣ ਆਇਆ ਮੈਂ ਇਹਦਾ ਇਹਦਾ ਜਵਾਬ ਲਗਭਗ ਦੇ ਚੁੱਕਿਆ ਕਿ ਪਾਣੀ ਬਚਾਉਣ ਦੀ ਹੀ ਲੜਾਈ ਹੈ ਪੰਜਾਬ ਦੇ ਹਰਿਆਣੇ ਦੇ ਲੋਕਾਂ ਦੀ ਬੱਚਿਆਂ ਦਾ ਭਵਿੱਖ ਬਚਾਉਣ ਦੀ ਹੀ ਲੜਾਈ ਹੈ ਜਦੋਂ ਅਸੀਂ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਲੜਾਈ ਲੜਦੇ ਆ ਸੋ ਉਹਦੇ ਲਈ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਵਿਚਾਰ ਕਰਨੀ ਪਵੇਗੀ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਵੇਗੀ ਤਾਂ ਹੀ ਜਾ ਕੇ ਅਸੀਂ ਪਾਣੀ ਬਚਾਤ ਪਾਵਾਂਗੇ ਨਿੱਦਰ ਜੇਕਰ ਸਾਡਾ ਪਾਣੀ ਦਾ ਮਤਾਲ ਹੋਵੇ ਕਲਪੁਰੀ ਦੇ ਵਿੱਚ ਅਭਿਨ ਕੇਜਰੀ ਵੱਲੋਂ ਦੇਖੋ ਗੱਲ ਇਹ ਹੈ ਦੇਸ਼ ਨੇ ਆਜ਼ਾਦੀ ਦੀ ਲੜਾਈ 90 ਸਾਲ ਲੜੀ ਹੈ ਉਹ ਕਿਹੜਾ ਸਾਨੂੰ ਪ੍ਰੋਟੈਸਟ ਕਰਨ ਦਿੰਦੇ ਸੀ ਜੇਲਾ ਜੋ ਵੀ ਸੜਵੇ ਰਿਹਾ ਜੇਲਾ ਜੇ ਵੀ ਸੜ ਰਾਇ ਨੇ ਹੁਣ ਕਿਹੜਾ ਕਰਨ ਦੇ ਰਹੇ ਨੇ ਬੇਇਨਸਾਫੀ ਹੋ ਰਹੀ ਆ ਪਿੰਡ ਨਾਲ ਆਪਣੀ ਅੱਖਾਂ ਦੇ ਸਾਹਮਣੇ ਔਰ ਉਸ ਬੇਇਨਸਾਫੀ ਦੇ ਖਿਲਾਫ ਪਿੰਡ ਨੂੰ ਸਾਰੇ ਪਿੰਡ ਨੂੰ ਚੱਕ ਕੇ ਜੇਲ੍ਹ ਸਿੱਟਿਆ ਆ ਜੇ ਕੋਈ ਉਥੇ ਕਿਸਾਨ ਜੱਥੇ ਬੰਦੀਆਂ ਨੇ ਦੀ ਸਪੋਰਟ ਤੇ ਜਾਂਦੀਆਂ ਨੇ ਉਹਨਾਂ ਨੂੰ ਫੜ ਫੜ ਕੇ ਜੇਲ੍ਹ ਸਿੱਟਿਆ ਜਾ ਰਿਹਾ ਹੈ ਇੱਥੇ ਡੀਸੀ ਆਫਿਸ ਦੇ ਵਿੱਚ ਆਪਾਂ ਪ੍ਰੋਟੈਸਟ ਕਰਨਾ ਸੀਗਾ ਪਿਛਲੇ ਦਿਨਾਂ 'ਚ ਡੀਸੀ ਆਫਿਸ ਦੇ ਵਿੱਚ ਵੀ ਪ੍ਰੋਟੈਸਟ ਨਹੀਂ ਕਰਨ ਦਿੱਤਾ ਜਾ ਰਿਹਾ ਇਹ ਹੀ ਤਾਂ ਅਸੀਂ ਸਵਾਲ ਕਰਨੇ ਆ ਕਿ ਭਗਵੰਤ ਮਾਨ ਜੀ ਤੂੰ ਤਾਂ ਕਹਿੰਦਾ ਸੀ ਸੜਕ 'ਤੇ ਨਾ ਬੈਠੋ ਅਫਸਰਾਂ ਦੇ ਦਫ਼ਤਰ ਘੇਰ ਲਓ ਸਾਡੇ ਮੰਤਰੀਆਂ ਦੇ ਦਫ਼ਤਰ ਘੇਰ ਲਓ ਸਾਡੇ ਘਰ ਘੇਰ ਲਓ ਉਹ ਭਾਈ ਤੇਰੇ ਡੀਸੀ ਦੇ ਦਫ਼ਤਰ ਆਰ ਆਏ ਸੀ ਕੋਈ ਹਜੇ ਘਰਾਓ ਨਹੀਂ ਕੀਤਾ ਸੀ ਬੈਠ ਕੇ ਗੱਲਬਾਤ ਕਰਨੀ ਸੀ ਹਜੇ ਤਾਂ ਸਟੇਜ ਲਗਣੀ ਸੀ ਪਰ ਲੋਕਾਂ ਨੂੰ ਚੱਕ ਕੇ ਤੁਸੀਂ ਸਾਰੇ ਪ੍ਰੈਸ ਨੇ ਦੇਖਿਆ ਮਠਿੰਡੇ ਦੇ ਵਿੱਚ ਜੋ ਮਤਲਬ ਗੁੰਡਾ ਕਰਦੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਸੋ ਇਹ ਇਹਨਾਂ ਦਾ ਜਾਰੀ ਰਹਿਣਾ ਹੈ ਪਰ ਜੇਕਰ ਕੋਈ ਜ਼ਾਬਰ ਸਰਕਾਰ ਇਹ ਕਰੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਹੋਣੀ ਨਹੀਂ ਦੇਣੀ ਤਾਂ ਫਿਰ ਲੋਕ ਆਵਾਜ਼ ਬੰਦ ਬੁਲੰਦ ਕਰਨੀ ਬੰਦ ਕਰ ਦੇਣਗੇ ਸਾਨੂੰ ਪਤਾ ਹੈ ਕਿ ਸਾਡਾ ਜਿਹੜਾ ਪੱਛਿਆਂ ਦਾ ਸਾਡੇ ਪੰਜਾਬ ਦੇ ਲੋਕਾਂ ਦਾ ਭਵਿੱਖਾ ਜਿਹੜਾ ਉਹ ਖਤਰੇ 'ਚ ਹੈ ਉਹ ਭਵਿੱਖ ਬਚਾਉਣਾ ਤੇ ਸਾਨੂੰ ਲੜਨਾ ਹੀ ਪੈਣਾ ਹੈ ਜਿ ਜੋ ਮਰਜ਼ੀ ਕਰੇ ਸਰਕਾਰ ਨਾ ਕਰਨ ਦੇਗੀ ਤਾਂ ਲੜਾਈ ਉਸ ਰੂਪ 'ਚ ਲੜਾਂਗੇ